ਜੀ ਸਰ।
ਹਾਂਜੀ, ਸ੍ਰੀ ਅਜੇ ਗਾਂਧੀ ਐਸਐਸਪੀ ਸਾਹਿਬ ਮੋਗਾ ਜੀ ਦੀ ਸੁਪਰਵਿਜ਼ਨ ਹੇਠ ਇੰਸਪੈਕਟਰ ਗੁਰਮੇਲ ਸਿੰਘ ਐਸਐਚਓ ਬੱਧਨੀ ਕਲਾਂ ਤੇ ਉਸ ਦੀ ਟੀਮ ਨੇ ਵਧੀਆ ਕੰਮ ਕੀਤਾ ਹੈ, ਜੋ ਮਿਤੀ ਪੰਦਰਾਂ ਪੰਜ ਪੱਚੀ ਨੂੰ ਇੰਦਰਪਾਲ ਸਿੰਘ ਪੁੱਤਰ ਹਰਵਿੰਦਰ ਸਿੰਘ ਵਾਸੀ ਦੌਧਰ ਗਰਬੀ ਨੂੰ ਨਿੱਜੀ ਰੰਜਿਸ਼ ਹੋਣ ਕਰਕੇ ਅਰਸ਼ਪ੍ਰੀਤ ਸਿੰਘ ਪੁੱਤਰ ਕੇਵਲ ਸਿੰਘ ਵਾਸੀ ਮਾਣੂਕੇ ਗਿੱਲ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਜੋ ਮੌਕਾ ਤੋਂ ਭੱਜ ਗਿਆ ਸੀ, ਜਿਸ ਨੂੰ ਲੱਭਣ ਲਈ ਪੁਲਿਸ ਦੀਆਂ ਟੀਮਾਂ ਬਣਾਈਆਂ ਗਈਆਂ ਸੀ। ਕੱਲ੍ਹ ਮਿਤੀ ਇੰਸਪੈਕਟਰ ਗੁਰਮੇਲ ਸਿੰਘ ਐਸਐਚਓ ਦੀ ਟੀਮ ਕਾਫੀ ਮਿਹਨਤ ਕਰਦਿਆਂ ਅਰਸ਼ਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਜਿਸ ਪਾਸੋਂ ਵਕੂਆ ਸਮੇਂ ਵਰਤਿਆ ਗਿਆ ਪਿਸਟਲ ਪੰਤਾਲੀ ਬੋਰ ਤੇ ਚਾਰ ਜਿੰਦਾ ਰੌਂਦ ਬਰਾਮਦ ਕੀਤੇ ਗਏ ਹਨ, ਜਿਸ ਨੂੰ ਮਾਨਯੋਗ ਅਦਾਲਤ ਵਿੱਚ ਅ, ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਉਸ ਤੋਂ ਪੁੱਛਗਿੱਛ ਕੀਤੀ ਜਾਊਗੀ।
सर, कत्ल करने के बजाय की था?
ਕਤਲ ਕਰਨ ਦੀ ਇਹਨਾਂ ਦਾ ਇੱਕ ਪੁਰਾਣੀ ਰੰਜਿਸ਼ ਚੱਲਦੀ ਹੈ। ਦੋ ਹਜ਼ਾਰ ਦਸ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ ਤਿੰਨ ਸੌ ਦੋ ਦਾ, ਜਿਹੜਾ ਮਾਰਨ ਵਾਲਾ ਉਹਦੇ ਉੱਪਰ, ਤੇ ਜਿਹੜਾ ਜਿਹਨੇ ਮਾਰਿਆ ਉਹਦਾ ਨਾਨਾ ਸੀ ਉਹ ਉਹ ਇਸ ਕਰਕੇ ਇਹਨਾਂ ਨੇ ਕਤਲ ਕੀਤਾ ਸੀ। ਇਹ ਇਸ ਵਜ੍ਹਾ ਕਰਕੇ ਇਹਨਾਂ ਨੇ ਜਿਹੜਾ ਇਹ ਕਤਲ ਕੀਤਾ।
सर, जो असला वो लाइसेंस ही है कि?
ਅਸਲਾ ਲਾਇਸੈਂਸੀ ਹੈ, ਜਿਹਨੇ ਅਹ, ਚਲਾਈ ਹੈ ਗੋਲੀ ਉਹਦੇ ਨਾਮ ਤੇ ਹੀ ਹੈ ਅਸਲਾ।
इसके ऊपर कोई मामला दर्ज है कोई पुराना?
ਪਹਿਲਾਂ ਵੀ ਇੱਥੇ ਲੜਾਈ ਝਗੜੇ ਦੇ ਦੋ ਪੁਰਾਣੇ ਮੁਕੱਦਮੇ ਹੈਗੇ ਨੇ।
ਸਰ, ਜਿਹੜਾ ਮ- ਬੰਦਾ ਮਾਰਿਆ ਗਿਆ ਹੈ, ਉਹਦੇ ਤੇ ਵੀ ਪਹਿਲਾਂ ਕਹਿੰਦੇ ਪਰਚੇ ਕਾਫੀ ਦਰਜ ਸੀਗੇ, ਕੋਈ ਉਹਦਾ ਗੈਂਗਸਟਰਵਾਦ ਨਾਲ ਜਾਂ ਕੋਈ ਨਾਤਾ ਸੀ?
ਨਹੀਂ, ਕੋਈ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ ਹੈਗੀ ਤੇ ਪਹਿਲਾਂ ਇੱਕੇ ਪਰਚਾ ਦਰਜ ਸੀਗਾ ਦੋ ਹਜ਼ਾਰ ਦਸ ਦੇ ਵਿੱਚ।
ਉਹਨੂੰ ਵੀ ਸੁਣਨ ਚ ਆਇਆ ਵੀ ਕੋਈ ਛੋਟੇ ਧਰੂ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਜਾਂ ਉਹਦੀ ਕੀ ਵਜ੍ਹਾ ਸੀ?
ਇਹ ਕੋਈ ਸਾਨੂੰ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ।
ਸ਼ੋਰ।